ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕਾ, ਸਰਕਾਰੀ ਸਕੂਲ ਘੱਗੇ ਦੇ ਵਿੱਚ ਮੈਂ ਮੌਜੂਦ ਹਾਂ ਔਰ ਇੱਥੇ ਅੱਜ ਐਮਐਲਏ ਸਾਹਿਬ ਪਹੁੰਚੇ ਹੋਏ ਨੇ। ਅੱਜ ਉਹਨਾਂ ਨੇ ਇੱਥੇ ਸਕੂਲ ਨੂੰ ਇੱਕ ਸਕੂਲ ਬੱਸ ਵੀ ਦਿੱਤੀ ਹੈ ਬੱਚਿਆਂ ਦੇ ਵਾਸਤੇ ਔਰ ਦੋ ਬੱਸਾਂ ਹੋਰ ਦੇਣ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਔਰ ਜਿਹੜਾ ਸਟਾਫ ਵੀ ਘੱਟ ਹੈ, ਉਹਦੇ ਵਾਸਤੇ ਵੀ ਇਹਨਾਂ ਨੇ ਕਿਹਾ ਕਿ ਜਲਦੀ ਹੀ ਇਸ ਸਕੂਲ ਦੇ ਵਿੱਚ ਸਟਾਫ ਦੀ ਜਿਹੜੀ ਜ਼ਰੂਰਤ ਹੈ, ਉਹਨੂੰ ਪੂਰੀ ਕੀਤਾ ਜਾਏਗਾ। ਬਾਕੀ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਜੀ ਪੰਮਾ, ਸ਼ਕਤੀ ਗੋਇਲ ਜੀ, ਜਤਿੰਦਰਪਾਲ ਸਿੰਘ ਜੀ ਬਿੱਟੂ ਮੈਣੀ, ਬਲਦੇਵ ਸਿੰਘ ਜੀ ਬੇਦੀ, ਰਜਿੰਦਰ ਸਿੰਘ ਜੀ ਰਾਜਾ, ਗੋਪੀ ਜਸਵਿੰਦਰ ਸਿੰਘ ਜੀ, ਬਲੌਰ ਸਿੰਘ ਜੀ ਕਲਵਾਨੂ, ਟਿੰਕੂ ਵਰਮਾ ਜੀ, ਗੋਲਡੀ ਬਰਾੜ, ਅਵਤਾਰ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਗੁਰੀ, ਐਮਸੀ ਸਾਹਿਬ, ਤਰਸੇਮ ਚੰਦ ਜੀ ਕਲਵਾਨੂ, ਦਰਸ਼ਨ ਸਿੰਘ ਜੀ ਦਰਸ਼ੀ ਤੇ ਮੈਂ ਨਾਲ ਹੀ ਸਾਡੇ ਮੀਡੀਆ ਵਾਲੇ ਜੋ ਸੱਚਮੇਲ ਪੰਜਾਬ ਤੇ ਜਨਤਾ ਦੀ ਆਵਾਜ਼ ਚੈਨਲ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਸੋ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਹੁਣੇ ਕੁਝ ਦਿਨ ਪਹਿਲਾਂ ਸਾਡੇ ਇੱਥੇ ਪੋਸਟਿੰਗ ਹੋਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਸਾਹਿਬ ਥਾਣਾ ਘੱਗਾ ਸਰਦਾਰ ਸ਼ਮਸ਼ੇਰ ਸਿੰਘ ਜੀ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿਣਾ ਤੇ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦਾ ਹਾਂ। ਸੋ ਐਮਐਲਏ ਸਾਹਿਬ, ਇਹ ਜੋ ਉਪਲਬਧੀਆਂ ਸਰਕਾਰ ਵੱਲੋਂ ਕਰਾਈਆਂ ਜਾ ਰਹੀਆਂ ਨੇ, ਇਹ ਕਿਸੇ ਦਸ ਜਾਂ ਪੁੱਛ ਦੀਆਂ ਮੁਹਤਾਜ ਨਹੀਂ, ਕਿਉਂਕਿ ਪੰਜਾਬ ਸਰਕਾਰ ਆਪਣੇ ਕੀਤੇ ਵਾਅਦਿਆਂ ਮੁਤਾਬਕ ਆਪਣੇ ਹਰ
ਤੁਸੀਂ ਅੱਜ ਜ਼ਿਆਦਾ ਬਿਜ਼ੀ ਸੀਗੇ, ਅਸੀਂ ਤਾਂ ਨਹੀਂ ਕਿਹਾ। ਨਹੀਂ, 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 ਤੁਸੀਂ ਬਿਜ਼ੀ ਸੀ, ਮੈਂ ਤੁਹਾਨੂੰ ਇਹੀ ਕਹਿ ਰਿਹਾ।
ਨਹੀਂ, ਨਹੀਂ, ਸਾਨੂੰ ਫੋਨ ਨਹੀਂ ਕੀਤਾ ਸੀ।
ਟੀਚਰ ਡੇ ਠੀਕ ਹੈ, ਹੁਣ
ਆਜੋ, ਇੱਥੇ ਲਾਈਨ ਬਣਾ ਲਓ ਬਸ। ਤੁਹਾਡੇ ਨਾਲ ਫੋਟੋ ਕਰਵਾ ਦਾਂਗੇ ਕੋਈ ਨਾ।
ਥੋੜੀ ਆਪਾਂ ਕਰ
ਹਾਂ, ਠੀਕ ਹੈ।
ਇੱਥੇ ਖੜੋ ਲਾਈਨਾਂ, ਲਾਈਨਾਂ।
ਮੈਂ ਕਿ ਚੱਲ
ਹਾਂਜੀ, ਆ ਜਾਓ।
ਇੱਕ ਮਿੰਟ ਜੀ।
ਹੈਲੋ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ।
ਥੋੜਾ ਥੋੜਾ ਇੱਧਰ ਹੋ ਲਓ।
ਸਾਡੇ ਦਰਮਿਆਨ ਸਾਡੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਉਹ ਪਹੁੰਚ ਚੁੱਕੇ ਹਨ।
ਆ ਤੂੰ ਗੱਡੀ
ਸੋ ਸਕੂਲ ਵੱਲੋਂ ਤੇ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਜਾ ਰਿਹਾ ਹੈ। ਇਸ time eminence school of eminence ਦੇ ਬੱਚਿਆਂ ਨਾਲ ਇੱਕ ਯਾਦਗਾਰੀ ਫੋਟੋ ਕਰਵਾਈ ਜਾ ਰਹੀ ਹੈ ਕਿ ਅੱਜ ਦਾ ਜੋ ਖਾਸ ਦਿਨ ਹੈ ਟੀਚਰ ਡੇ ਤੇ ਪੰਜਾਬ ਸਰਕਾਰ ਵੱਲੋਂ ਜੋ ਸਕੂਲ ਆਫ ਐਮੀਨੈਂਸ ਨੂੰ ਜੋ ਇੱਕ ਬੱਸ ਮੁਹੱਈਆ ਕਰਵਾਈ ਗਈ ਹੈ, ਉਸ ਨੂੰ ਸਾਡੇ ਹਲਕਾ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਉਹ ਹਰੀ ਝੰਡੀ ਦੇ ਕੇ ਉਸ ਬੱਸ ਨੂੰ ਰਵਾਨਾ ਕਰ ਰਹੇ ਨੇ। ਸੋ ਬਹੁਤ ਵਧੀਆ ਉਪਰਾਲਾ ਹੈ ਸਕੂਲ ਦੇ ਸਟਾਫ ਵੱਲੋਂ ਤੇ ਸਾਡੀ ਸਰਕਾਰ ਵੱਲੋਂ।
ਖੜੇ ਆ ਵਿਚਾਰੇ ਪਹਿਲਾਂ ਤੇ। ਬੇਟਾ, ਬਾਕੀ ਬੱਚੇ ਬੁਲਾਓ।
ਹਾਂਜੀ, ਚਲੋ ਆਜੋ।
ਬਾਅਦ 'ਚ ਕਰ ਲੈਣੇ, ਕਰੀਏ, ਕਰ ਲੈਣੇ, ਬਾਅਦ 'ਚ ਕਰ ਲੈਣੇ।
ਸਾਡਾ ਟੀਚਰ ਡੇ ਗਿਰ ਗਿਆ। ਵਿਚਾਰੇ ਆਏ। ਪ੍ਰਿੰਸੀਪਲ ਮੈਡਮ ਕਿੱਥੇ ਨੇ? ਪ੍ਰਿੰਸੀਪਲ ਮੈਡਮ ਜੀ ਆ। ਵੀਰ ਜੀ, ਖਿੱਚੋ ਫੋਟੋ। ਆ ਫੜਾ ਦਿਓ ਇਹਨੂੰ ਮੁੰਡੇ ਨੂੰ। ਇਹ ਆਪਣੇ ਪਿਛਲੇ ਸਾਲ ਤੋਂ ਚੱਲ ਰਹੇ ਨੇ।
ਹੋਇਆ ਬੈਕ ਹੋ ਜੀ ਥੋੜਾ ਜਿਹਾ। ਸਰ, ਕੈਮਰਾ ਆ ਰਿਹਾ ਤੁਹਾਡਾ। ਇੱਧਰ ਦੇਖਿਓ ਜੀ ਸਾਹਮਣੇ ਸਾਰੇ। ਕਰ ਲਓ ਜੀ ਬਾਈ।
ਇਹ ਬੱਚੇ ਸਵੇਰ ਤੋਂ ਕੰਮ ਕਰ ਰਹੇ ਨੇ ਜੀ ਅੱਜ। ਹਾਂਜੀ, ਇਹਨਾਂ ਨੂੰ ਬੜਾ ਚਾਅ ਸੀ ਕਿ ਤੁਹਾਡੇ ਨਾਲ ਇੱਕ ਫੋਟੋ ਕਰਾਉਣੀ ਹੈ ਜ਼ਰੂਰ। Thank you.
ਸੋ ਮੈਂ ਜੀ ਆਇਆਂ ਨੂੰ ਆਖਦਾ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ।
ਤੇ ਵਿਸ਼ੇਸ਼ ਤੌਰ ਤੇ ਉਹਨਾਂ ਨੇ ਬੱਸ ਵੀ ਇੱਥੇ ਪ੍ਰੋਵਾਈਡ ਕੀਤੀ ਹੈ ਤੇ ਸ਼ਹਿਰੀ ਪ੍ਰਧਾਨ ਨੇ ਜੋ ਆਪਣੇ ਵਿੱਚ ਮੌਜੂਦ ਨੇ। ਹਾਂਜੀ ਸਰ, ਐਮਐਲਏ ਸਾਹਿਬ ਇੱਥੇ ਆਏ ਸੀਗੇ ਤੇ ਬੱਸ ਵੀ ਪ੍ਰੋਵਾਈਡ ਕੀਤੀ ਹੈ ਤੇ ਟੀਚਰ ਡੇ ਵੀ ਇੱਥੇ ਮਨਾਇਆ ਗਿਆ, ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਸਰਕਾਰਾਂ ਦੀ ਚੰਗੀ ਸੋਚ ਦਾ ਜੋ ਨਤੀਜਾ ਅੱਜ ਜਨਤਾ ਦੇ ਸਾਹਮਣੇ ਹੈ। ਸਰਕਾਰਾਂ ਐਜੂਕੇਸ਼ਨ ਨੂੰ ਜੋ ਮੁੱਖ ਟੀਚਾ ਲੈ ਕੇ ਚੱਲ ਰਹੀਆਂ ਹਨ। ਸਾਡੇ ਘੱਗੇ ਨੂੰ ਜੋ ਸਕੂਲ ਆਫ ਐਮੀਨੈਂਸ ਮਿਲਿਆ, ਪਹਿਲਾਂ ਤਾਂ ਇਹਦੇ ਹਰ ਇੱਕ ਬੱਚੇ ਨੂੰ 4000 ਰੁਪਇਆ ਪਰ ਬੱਚਾ ਹਰ ਸਾਲ ਵਾਸਤੇ ਵਰਦੀ ਵਾਸਤੇ ਸਰਕਾਰ ਜੋ ਮੁਹੱਈਆ ਕਰਾ ਰਹੀ ਹੈ। ਉਸ ਤੋਂ ਬਾਅਦ ਜੋ 3 ਕਿਲੋਮੀਟਰ ਤੋਂ ਦੂਰੀ ਤੋਂ ਬੱਚੇ ਆਉਂਦੇ ਹਨ, ਉਹਨਾਂ ਨੂੰ ਸਾਧਨ ਮੁਹੱਈਆ ਕਰਾਉਣ ਲਈ ਵੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ, ਉਸ ਦੇ ਅਧੀਨ ਅੱਜ ਇੱਕ ਬੱਸ ਸਾਡੇ ਐਮਐਲਏ ਸਾਹਿਬ ਜੋ ਹਰੀ ਝੰਡੀ ਦੇ ਕੇ ਗਏ ਹਨ ਸਕੂਲ ਆਫ ਐਮੀਨੈਂਸ ਦੀ ਬੱਸ ਨੂੰ। ਇਹਦੇ ਨਾਲ ਹੀ ਸਾਨੂੰ ਜੋ ਸਮੱਸਿਆਵਾਂ ਸੀ ਸਕੂਲ ਦੀਆਂ, ਸਾਨੂੰ ਪਲੱਸ 1 ਤੋਂ ਲੈ ਕੇ ਸਕੂਲ ਆਫ ਐਮੀਨੈਂਸ ਤੱਕ 14 ਟੀਚਰਾਂ ਦੀ ਜ਼ਰੂਰਤ ਹੈ, ਜੋ ਸਾਡੇ ਕੋਲ ਘੱਟ ਸੀ। ਉਹਨਾਂ ਦੇ ਵਿੱਚੋਂ ਸਾਡੇ ਕੋਲ 3 ਟੀਚਰ ਨੇ। 11 ਟੀਚਰਾਂ ਦਾ ਕੰਮ ਵੀ ਸਾਡੇ ਸਕੂਲ ਵੱਲੋਂ ਉਹਨਾਂ ਤੋਂ ਹੀ ਲਿਆ ਜਾ ਰਿਹਾ ਹੈ, ਜੋ ਕਿ ਬਹੁਤ ਜ਼ਿਆਦਾ ਵਰਕਲੋਡ ਉਹਨਾਂ ਟੀਚਰਾਂ 'ਤੇ ਹੈ। ਉਹਦੇ ਕਰਕੇ ਉਹ ਟੀਚਰ ਵੀ ਬਦਲੀਆਂ ਕਰਾ ਕੇ ਜਾ ਰਹੇ ਆ। ਅੱਜ ਐਮਐਲਏ ਸਾਹਿਬ ਨੂੰ ਅਸੀਂ ਆਪਣੀ ਮੰਗ ਮੁੱਖ ਤੌਰ 'ਤੇ ਰੱਖੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਫ਼ਤੇ ਦੇ ਵਿੱਚ ਵਿੱਚ ਇਹ 11 ਟੀਚਰਾਂ ਦੀਆਂ ਪੋਸਟਾਂ ਅਸੀਂ ਫਾਈਲ ਲੈ ਕੇ ਗਏ ਨੇ ਕਿ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਅਸੀਂ ਉੱਥੇ ਪੇਸ਼ ਕਰਾਂਗੇ ਤੇ ਤੁਹਾਡੀ ਜਿਹੜੀ ਇਹ ਮੰਗ ਨੂੰ ਪਹਿਲ ਦੇ ਆਧਾਰ 'ਤੇ ਪੂਰੀ ਕਰਾਂਗੇ। ਉਸ ਤੋਂ ਬਾਅਦ ਇਹ ਸਕੂਲ ਦੀ ਜੋ ਬੱਸ ਹੈ, ਇਹ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਸਾਨੂੰ 3 ਬੱਸਾਂ ਦੀ ਹੋਰ ਜ਼ਰੂਰਤ ਹੈ, ਉਹ ਵੀ ਅਸੀਂ ਜਲਦੀ ਤੋਂ ਜਲਦੀ ਸਕੂਲ ਨੂੰ ਮੁਹੱਈਆ ਕਰਵਾਵਾਂਗੇ ਤੇ ਬੱਚਿਆਂ ਨੂੰ ਆਉਣ ਜਾਣ ਲਈ ਸੌਖਾ ਕਰਾਂਗੇ। ਸੋ ਅੱਜ ਟੀਚਰ ਡੇ 'ਤੇ ਮੈਂ ਸਾਰੇ ਟੀਚਰ ਸਾਹਿਬਾਨ ਤੇ ਬੱਚਿਆਂ ਨੂੰ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ ਜੀ।
ਤੇ ਆਪਣੇ ਵਿੱਚ ਐਮਸੀ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਟੀਚਰ ਡੇ ਸਕੂਲ ਵਿਸ਼ੇਸ਼ ਤੌਰ ਤੇ ਮਨਾਇਆ ਗਿਆ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਸਾਰੇ ਪੰਜਾਬ ਦੇ ਟੀਚਰ ਸਾਹਿਬਾਨ ਨੂੰ ਟੀਚਰਸ ਡੇ ਦੀਆਂ ਬਹੁਤ ਬਹੁਤ ਵਧਾਈਆਂ। ਐਮਐਲਏ ਸਾਹਿਬ ਜੋ ਸਰਕਾਰ ਦੀਆਂ ਜੋ ਵੀ ਸਹੂਲਤਾਂ ਨੇ, ਸਾਨੂੰ ਐਮਐਲਏ ਸਾਹਿਬ ਸਾਡਾ ਮੋਢੇ ਨਾਲ ਮੋਢਾ ਲਾ ਕੇ, ਕੁਲਵੰਤ ਸਿੰਘ ਜੀ ਹਲਕਾ ਸ਼ੁਤਰਾਣਾ, ਮੋਢੇ ਨਾਲ ਮੋਢਾ ਲਾ ਕੇ ਹਰ ਵਕਤ ਖੜ੍ਹਦੇ ਨੇ ਅਤੇ ਜੋ ਵੀ ਸਹੂਲਤਾਂ ਨੇ ਸਾਡੇ ਨਾਲ ਸਾਰੀਆਂ ਮੁਹੱਈਆ ਕਰਾ ਰਹੇ ਨੇ।
ਜੇ ਬਾਕੀ ਜੋ ਟੀਚਰ ਦੇ ਆਪਣੇ ਇੱਥੇ ਕਮੀ ਹੈ, ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਕੁਛ ਟਿੱਪਣੀ ਦੇ ਕੇ ਗਏ ਨੇ?
ਹਾਂਜੀ, ਅੱਜ ਪ੍ਰਿੰਸੀਪਲ ਸਾਹਿਬਾਨ ਜੋ ਸਾਡੇ ਸਕੂਲ ਦੇ ਨੇ, ਬਹੁਤ ਹੀ ਮਿਹਨਤੀ ਨੇ। ਉਹਨਾਂ ਨੇ ਟੀਚਰ ਸਾਹਿਬਾਨ ਬਾਰੇ ਵੀ ਦੱਸਿਆ ਵੀ ਸਾਨੂੰ ਲੋੜ ਹੈ ਅਤੇ ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਬਹੁਤ ਜਲਦੀ ਟੀਚਰਾਂ ਦੀਆਂ ਜੋ ਵੀ ਅਸਾਮੀਆਂ ਨੇ ਉਹ ਪੂਰੀਆਂ ਕਰਾਂਗੇ।
ਠੀਕ ਹੈ, ਆਪਣੇ ਵਿੱਚ ਬਲਾਕ ਪ੍ਰਧਾਨ ਜੀ ਮੌਜੂਦ, ਨਾਲ ਵੀ ਗੱਲਬਾਤ ਕਰਾਂਗੇ। ਸਰ, ਅੱਜ ਟੀਚਰ ਡੇ ਸਕੂਲ 'ਚ ਮਨਾਇਆ ਗਿਆ ਤੇ ਹਲਕਾ ਸ਼ੁਤਰਾਣੇ ਦੇ ਐਮਐਲਏ ਆਪਣੇ ਕੁਲਵੰਤ ਬਾਜੀਗਰ ਜੀ ਵਿਸ਼ੇਸ਼ ਤੌਰ ਤੇ ਇੱਥੇ ਅੱਜ ਪਹੁੰਚੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਸੋ ਮੈਂ ਅੱਜ ਟੀਚਰ ਡੇ ਦੀਆਂ ਸਾਰੇ ਅਧਿਆਪਕਾਂ ਨੂੰ ਮੁਬਾਰਕਾਂ ਔਰ ਐਮਐਲਏ ਸਾਹਿਬ ਦਾ ਬਹੁਤ ਮੈਂ ਧੰਨਵਾਦ ਕਰਦਾ ਤਹਿ ਦਿਲੋਂ, ਕਿਉਂਕਿ ਉਹ ਜਦੋਂ ਵੀ ਕੋਈ ਸਾਨੂੰ ਜ਼ਰੂਰਤ ਪੈਂਦੀ ਹੈ, ਐਮਐਲਏ ਸਾਹਿਬ ਸਾਡੇ ਇੱਕ ਮੈਸੇਜ 'ਤੇ ਸਹੀ ਟਾਈਮ 'ਤੇ ਤੁਹਾਡੇ ਕੋਲ ਪਹੁੰਚ ਕੇ ਜੋ ਵੀ ਸਾਡੀ ਸਮੱਸਿਆ ਹੁੰਦੀ ਹੈ, ਉਹਨਾਂ ਦਾ ਹੱਲ ਕਰਦੇ ਨੇ। ਸੋ ਅੱਜ ਸਾਡੇ ਸਕੂਲ ਐਮੀਨੈਂਸ ਦੇ ਜੋ ਬੱਚੇ ਨੇ, ਜੋ ਕਿ 3 ਕਿਲੋਮੀਟਰ ਦੂਰੀ ਤੋਂ ਆਉਂਦੇ ਨੇ, ਅਤੇ ਉਹਨਾਂ ਲਈ ਸਰਕਾਰ ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ 960 ਰੁਪਏ ਇੱਕ ਬੱਚੇ ਨੂੰ ਦਿੱਤੇ ਹੋਏ ਨੇ, ਉਹਨਾਂ ਦੇ ਉਪਰਾਲੇ ਨੂੰ ਇੱਕ ਬੱਸ ਸਾਡੇ ਬੱਚਿਆਂ ਲਈ ਦੇ ਦਿੱਤੀ ਹੈ ਅਤੇ ਸਾਨੂੰ ਤਿੰਨ ਬੱਸਾਂ ਦੀ ਹੋਰ ਜ਼ਰੂਰਤ ਹੈ, ਜੋ ਕਿ ਸਾਡੇ ਐਮਐਲਏ ਸਾਹਿਬ ਕਹਿੰਦੇ ਜਲਦ ਹੀ ਤੁਹਾਨੂੰ ਪ੍ਰੋਵਾਈਡ ਕਰਵਾ ਦੇਵਾਂਗੇ। ਅਤੇ ਜਿਸ ਦਿਨ ਤੋਂ ਸਾਡੀ ਇਹ ਸਰਕਾਰ ਆਈ ਹੈ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਮਾਨ ਸਾਹਿਬ ਨੇ ਵੀ ਐਜੂਕੇਸ਼ਨ ਅਤੇ ਹੈਲਥ ਡਿਪਾਰਟਮੈਂਟ ਦੇ ਵਿੱਚ ਅਸੀਂ ਜਾਣੀ ਕਿ ਬਹੁਤ ਜ਼ਿਆਦਾ ਉਹ ਲਿਆ ਫਰਕ ਲਿਆ ਕੇ ਪਾਵਾਂਗੇ, ਤੋ ਜਿਸ ਦਿਨ ਦੀ ਸਰਕਾਰ ਬਣੀ ਹੈ, ਸਾਡੇ ਸਾਰੇ ਕੰਮ ਬਿਲਕੁਲ ਸਹੀ ਹੋ ਰਹੇ ਨੇ।
ਹੋਰ ਤਾਂ ਨਹੀਂ ਬੋਲਣਾ?